অপराध ਤੇ অপরাধ ਨੂੰ ਰੋਕਣ ਦੀ ਪ੍ਰਕਿਰਿਆ ਜੋ ਕਿ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਤੇ ਸਤਿੰਦਰ ਸਿੰਘ ਡੀਆਈਜੀ ਮਾਨਯੋਗ ਡੀਆਈਜੀ ਲੁਧਿਆਣਾ ਦੇ ਇਹਨਾਂ ਦੇ ਦਿਸ਼ਾ ਨਿਰਦੇਸ਼ ਅਹਿ ਖੰਨਾ ਜ਼ਿਲ੍ਹੇ ਦੇ ਵੀ ਚੱਲਦੀ ਰਹਿੰਦੀ ਹੈ। ਇਸੇ ਪ੍ਰਕਿਰਿਆ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। 3 ਨਵੰਬਰ ਦੀ ਰਾਤ ਨੂੰ ਇੱਕ ਮਾਨਕੀ ਪਿੰਡ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਜਿੱਥੇ ਇੱਕ ਰੰਬੀਰ ਉਰਫ ਧਰਮਵੀਰ ਤੇ ਉਹਦੇ ਇੱਕ ਸਾਥੀ ਗੁਰਵਿੰਦਰ ਤੇ ਇੱਕ ਹੋਰ ਸਾਥੀ ਲਵਪੀਤ ਆ ਤਿੰਨੋਂ ਖੜੇ ਸੀਗੇ ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਜਿਸ ਇਨਸੀਡੈਂਟ ਤੋਂ ਬਾਅਦ ਧਰਮਵੀਰ ਨੂੰ ਇੱਕ ਮਾਈਨਰ ਇੰਜਰੀ ਹੋਈ ਸੀ ਪਰ ਉਹਦਾ ਜੋ ਸਾਥੀ ਗੁਰਵਿੰਦਰ ਹੈ ਉਹਦੀ ਗੋਲੀ ਲੱਗਣ ਕਰਕੇ ਬਲੱਡ ਲੌਸ ਹੋਣ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਪੁਲਿਸ ਨੇ ਇਮੀਡੀਟਲੀ ਐਫ ਆਈ ਆਰ ਦਰਜ ਕੀਤੀ ਤੇ uh, SPD ਪਵਨਜੀਤ ਇਹਨਾਂ ਦੇ ਓਵਰਲ ਸੁਪਰਵੀਜ਼ਨ ਦੇ ਅੰਡਰ ਟੀਮਸ ਬਣਾਈਆਂ ਗਈਆਂ ਜਿਨ੍ਹਾਂ ਦੀ ਸੁਪਰਵੀਜ਼ਨ ਤੇ ਮੋਨਿਟਰਿੰਗ DSPD ਤੇ DSP ਸਮਰਾਲਾ ਦੇ ਅੰਡਰ CI ਚਾਰਜਡ SHO ਸਮਰਾਲਾ ਦੀ ਵੱਖਰੀ ਵੱਖਰੀ ਔਰ ਇਹਦੇ ਨਾਲ ਨਾਲ ਟੈਕਨੀਕਲ ਇੰਚਾਰਜ ਤੇ ਸਪੈਸ਼ਲ ਬ੍ਰਾਂਚ ਇੰਚਾਰਜ ਦੇ ਅੰਡਰ ਵੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ CCTV ਜੋ ਫੁਟੇजेस ਚੈੱਕ ਕੀਤੀ ਗਈਆਂ ਟੈਕਨੀਕਲੀ ਚੈੱਕ ਕੀਤਾ ਗਿਆ ਫੋਨ ਦੇ ਰਿਕਾਰਡਸ ਵਗੈਰਾ ਚੈੱਕ ਕੀਤੇ ਗਏ ਤੇ ਸ਼ੁਰੂਆਤੀ ਹੀ ਦਿਨਾਂ ਦੇ ਵਿੱਚ ਵਿੱਚ 11 ਜੋ ਮੇਨ ਅਕਿਊਜ਼ਡ ਹੈ ਮੇਨ ਤਾਂ ਪਹਿਲਾਂ ਮੇਨ ਅਕਿਊਜ਼ ਨੂੰ ਆਈਡੈਂਟੀਫਾਈ ਕਰ ਲਿਆ ਸੀਗਾ ਤੇ ਉਦੋਂ ਬਾਅਦ ਇਹਨਾਂ ਦੇ 11 ਸਾਥੀਆਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਨੂੰ ਫੋਲੋ ਕਰਦੇ ਹੋਏ ਫਾਈਨਲੀ ਫਿਰ 8 ਨਵੰਬਰ ਦੀ ਰਾਤ ਪੁਲਿਸ ਨੂੰ ਇੱਕ ਕਨਫਰਮਡ ਸੂਚਨਾ ਮਿਲੀ ਇਨ ਚਾਰੋਂ ਕੇ ਚਾਰੋਂ ਜੋ ਮੇਨ ਅਕਿਊਜ਼ ਸੀਗੇ ਕੇਸ ਦੇ ਇਨਾਂ ਦੇ ਲੁਕੇ ਹੋਣ ਦੀ ਜੋ ਕਿ ਤਰਨ ਤਰਨ ਵਿਖੇ ਇੱਕ ਦਵਿੰਦਰ ਨਾ ਦੇ ਪਰਸਨ ਦੇ ਕੋਲ ਨਾਨੇ ਆਪਣੀ ਹਾਈਡਿੰਗ ਲਿੱਤੀ ਸੀਗੀ ਇਮੀਡੀਟਲੀ ਕਿਉਂਕਿ ਇਨਫੋਰਮੇਸ਼ਨ ਬੜੀ ਪੁਖਤਾ ਸੀਗੀ ਤੇ ਐਸਪੀਡੀ ਦੇ ਅੰਡਰ ਫਿਰ ਟੀਮਸ ਬਣਾਇਆ ਗਏ ਆ ਤੇ ਆਪ ਐਸਪੀਡੀ ਡੀਐਸਪੀਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਇਹਨਾਂ ਦੇ ਰਿਸਪੈਕਟਿਵ ਇੰਚਾਰजेस ਵਗੈਰਾ ਸਾਰੇ ਭੇਜੇ ਗਏ ਤੇ ਉਥੋਂ ਫਿਰ ਦਵਿੰਦਰ ਸਿੰਘ ਦੇ ਘਰ ਉਹ ਜਦੋਂ ਸਰਚ ਕੀਤੀ ਗਈ ਤੇ ਉੱਤੇ ਚਾਰੋਂ ਕੇ ਚਾਰੋਂ ਜੋ ਅਕਿਊਜ਼ਡ ਹੈ ਉਹ ਉੱਥੇ ਮਿਲ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਫਿਰ ਅ 9 ਤਾਰੀਖ ਨੂੰ ਸਵੇਰੇ ਖੰਨਾ ਲੈ ਕੇ ਆਇਆ ਗਿਆ ਸੀਗਾ ਤੇ ਇਹਨਾਂ ਦੀ ਅਰੈਸਟ ਪਾਈ ਗਈ ਤੇ ਜਦੋਂ ਇਹਨਾਂ ਨੂੰ ਪੇਸ਼ ਗਲਤ ਕਰਕੇ ਨਾ ਦਿ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਦੱਸਿਆ ਕਿ ਜੋ ਇਨਸੀਡੈਂਟ ਵੇਲੇ ਵਰਤੇ ਗਏ ਹਥਿਆਰ ਹਨ ਉਹਨਾਂ ਨੂੰ ਇਹਨੇ ਇਹਨ ਦੋਨਾਂ ਨੇ ਜੋ ਚਾਰੋਂ ਬਲਕਿ ਇਨਫੈਕਟ ਜੋ ਅਕਿਊਜ਼ ਸੀਗੇ ਇਹਨਾਂ ਨੇ ਕੁਬਾ ਪਿੰਡ ਦੇ ਨੇੜੇ ਇੱਕ ਸੁੰਸਾਨ ਬਿਲਡਿੰਗ ਪਈ ਹੈ ਡੀਫੰਕਟ ਟੋਲ ਪਲਾਜ਼ਾ ਦੀ ਬਿਲਡਿੰਗ ਹੈਗੀ ਉਹਦੇ ਅੰਦਰ ਇਹਨਾਂ ਨੇ ਲੁਕੋਏ ਸੀਗੇ ਤੇ ਕੱਲ ਜਦੋਂ ਇਹਨਾਂ ਨੂੰ ਉੱਥੇ ਵੈਪਨ ਦੀ ਰਿਕਵਰੀ ਦੇ ਲਈ ਲੈ ਕੇ ਜਾਇਆ ਗਿਆ ਤੇ ਉੱਥੇ ਫਰਸਟ ਫਲੋਰ ਤੇ ਜਾ ਕੇ ਉੱਥੇ ਕਾਫੀ ਕੂੜਾ ਕਰਕਟ ਪਿਆ ਹੈਗਾ ਉਸ ਬਿਲਡਿੰਗ ਦੇ ਵਿੱਚ ਤਾਂ ਉੱਥੇ ਇਹਨਾਂ ਨੇ ਇੱਕ ਤਾਂ ਵੈਪਨ ਰਿਕਵਰ ਹੋ ਗਿਆ ਸੀਗਾ ਜੋ ਕਿ 9mm ਦੀ ਗਲੌਕ ਪਿਸਟਲ ਸੀਗੀ ਉਹਦੇ ਰਿਕਵਰੀ ਤੋਂ ਬਾਅਦ ਜਦੋਂ ਦੂਜੇ ਵੈਪਨ ਨੂੰ ਰਿਕਵਰ ਕਰਨ ਦੂਜੇ ਕਮਰੇ 'ਚ ਗਏ ਤੇ ਉੱਥੇ ਜੋ ਅਕਿਊਜ਼ਡ ਹੈਗਾ ਹਰਕਰਨ ਉਰਫ ਕਰਨ ਮਾਧਪੁਰ ਇਹਨੇ ਵੈ ਬੱਤੀ ਬੋਰ ਦੀ ਪਿਸਤਲ ਉਹਨੂੰ ਕਢਿਆ ਤੇ ਕਢਦੇ ਸਾਥੀ ਨੇ ਸੀਆਈ ਇਨਚਾਰਜ ਵੱਲ ਵੈਪਨ ਨੂੰ ਤਾਂਕੇ ਫਾਇਰਿੰਗ ਕੀਤੀ ਜਿਹਦੇ ਕਰਕੇ ਸਾਡੇ ਸੀਆਈ ਇਨਚਾਰਜ ਨੂੰ ਉਹਨਾਂ ਦੀ ਥਾਈ ਦੇ ਵਿੱਚ ਗੋਲੀ ਲੱਗੀ ਤੇ ਇਮੀਡੀਟਲੀ ਸੈਲਫ ਡਿਫੈਂਸ ਆਪਣੀ ਸੈਲਫ ਡਿਫੈਂਸਿਵਨੀ ਟੀਮ ਦੇ ਰਾਖੀ ਦੇ ਲਈ ਫਿਰ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤੇ ਉਸ ਕਾਰਵਾਈ ਦੇ ਵਿੱਚ ਜੋ ਦੋਸ਼ੀ ਹੈ ਹਰਕਰਨ ਇਹਦੇ ਗੋਡੇ ਦੇ ਵਿੱਚ ਫਿਰ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਵੀ ਬੁਲੇਟ ਦੀ ਇੰਜਰੀ ਹੋਈ ਹੈਗੀ ਇਹਦੇ ਨਾਲ ਨਾਲ ਕਿਉਂਕਿ ਉੱਥੇ ਕਯੋਸ ਮਚ ਗਿਆ ਸੀ ਜਦੋਂ ਫਾਇਰਿੰਗ ਕੀਤੀ ਤੇ ਦੂਜਾ ਜੋ ਸਾਥੀ ਹੈਗਾ ਗੁਰਤੇਜ ਤੇਜੀ ਉਹਨੇ ਉੱਪਰ ਹੀ ਫਰਸਟ ਫਲੋਰ ਤੋਂ ਹੀ ਛਾਲ ਮਾਰਤੀ ਤੇ ਉਹਨੂੰ ਵੀ ਫਿਰ ਥੱਲੇ ਵਾਲੇ ਜੋ ਪੁਲਿਸ ਜੋ ਉੱਤੇ ਖੜੀ ਸੀਗੀ ਮੌਕੇ ਤੇ ਉਹਨਾਂ ਨੇ ਭੱਜ ਕੇ ਉਹਨੂੰ ਵੀ ਕਾਬੂ ਕਰ ਲਿਆ ਤੇ ਮੌਕੇ ਤੇ ਆ ਦੋਨੋਂ ਹੀ ਜੋ ਮੇਨ ਸ਼ੂਟਰ ਸੀਗੇ ਉਸ ਦਿਨ ਦੀ ਇਨਸੀਡੈਂਟ ਦੇ ਵੇਲੇ ਦੋਨਾਂ ਨੂੰ ਹੀ ਪੁਲਿਸ ਕਸਟਡੀ ਤੋਂ ਭੱਜਣ ਦੇ ਜੋ ਇਹਨਾਂ ਦੀ ਪੂਰੀ ਕਲ ਦੀ ਕਵਾਇਤ ਸੀਗੀ ਉਹਦੇ ਵਿੱਚ ਰੋਕਿਆ ਗਿਆ ਤੇ ਦੋਨਾਂ ਨੂੰ ਵਾਪਸ ਕਾਬੂ ਕਰਕੇ ਫਿਰ ਕਿਉਂਕਿ ਦੋਨਾਂ ਨੂੰ ਇੰਜਰੀ ਹੋਈ ਸੀਗੀ ਤੇ ਸਿਵਲ ਹਸਪਤਾਲ ਸਮਰਾਲਾ ਵਿਖੇ ਇਹਨਾਂ ਨੂੰ ਪਰਤੇ ਕਰਾਇਆ ਗਿਆ ਤੇ ਸਾਡੇ سي اي انਚਾਰਜ ਨੇ ਵੀ ਜਿਨ੍ਹਾਂ ਨੇ ਬਹੁਤ ਬਹਾਦਰੀ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਵੀ ਫਿਰ ਸਿਵਲ ਹਸਪਤਾਲ ਸਮਰਾਲਾ ਵੇਖੇ ਉਹਨਾਂ ਨੂੰ ਪਰਤੀ ਕਰਾਇਆ ਗਿਆ ਅੱਗੇ ਉਹਨਾਂ ਦਾ ਇਲਾਜ ਹੁਣ ਰਜਿੰਦਰ ਹਸਪਤਲ ਵੇਖੇ ਜੋ ਇਹ ਹਰ ਕਰਨ ਹੈਗਾ ਇਹਨੂੰ ਤੇ ਸਾਡੇ ਸੀ اي انਚਾਰਜ ਨੂੰ ਫਿਰ ਉੱਥੇ ਰੈਫਰ ਕਰਤਾ ਗਿਆਗਾ ਚਾਰਾ ਜੋ ਅਕਿਊਜ਼ਡ ਹੈ ਇਹਨਾਂ ਦੇ ਡਿਟੇਲਸ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੂੰ ਕਿ ਜੋ ਮੇਨ ਉਸ ਦਿਨ 3 ਤਾਰੀਖ ਦੀ ਜੋ ਫਾਇਰਿੰਗ ਹੈ ਉਹਦੇ ਵਿੱਚ ਜੋ ਹਰ ਕਰਨ ਏਲੀਅਸ ਕਰਨ ਮਾਧਪੁਰ ਆ ਇਹਨੇ ਫਾਇਰਿੰਗ ਕੀਤੀ ਸੀਗੀ ਇੱਕ ਬੁਲੇਟ ਇਹਨੇ ਫਾਇਰ ਕੀਤੀ ਸੀਗੀ ਤੇ ਦੂਜੀ ਜੋ ਬੁਲੇਟ ਹੈ ਉਹ ਗੁਰਤੇਜ ਐਲਿਸ ਤੇਜੀ ਉਹਨੇ ਫਾਇਰ ਕੀਤੀ ਸੀਗੀ ਇਹਦੇ ਨਾਲ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ ਸੀਗੇ ਇੱਕ ਦਾ ਨਾਮ ਹੈਗਾ ਰਾਜਵੀਰ ਤੇ ਦੂਜੇ ਦਾ ਨਾਮ ਹੈਗਾ ਅ ਜੱਸਾ ਤੇ ਆ ਚਾਰ ਪਰਸਨ ਉਸੇ ਨਾਲ ਹੀ ਸੀਗੇ ਤੇ ਜੋ ਕਰਨ ਦੀ ਜੋ ਵੈਪਨ ਦੀ ਜੋ ਬੁਲੇਟ ਸੀਗੀ ਉਹਨੇ ਗੁਰਵਿੰਦਰ ਨੂੰ ਹਿਟ ਕੀਤਾ ਸੀਗਾ ਜਿਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ ਤੇ ਜੋ ਗੁਰਤੇਸ਼ ਤੇਜੀ ਨੇ ਜੋ ਬੁਲੇਟ ਜੋ ਫਾਇਰ ਕੀਤਾ ਸੀਗਾ ਉਹ ਧਰਮਵੀਰ ਉਰਫ ਧਰਮਨ ਨੂੰ ਲਾਗੇ ਸੀਗੇ ਇਹਦੇ ਨਾਲ ਨਾਲ ਇਹ ਤੋਂ ਬਾਅਦ ਇਸ ਇਨਸੀਡੈਂਟ ਤੋਂ ਬਾਅਦ ਇੱਕ ਕਿਸੇ ਗੈਂਗਸਟਰ ਦੀ ਪੋਸਟ ਵੀ ਬੜੀ ਵਾਇਰਲ ਹੋਈ ਸੀਗੀ ਉਹਦੇ ਵੀ ਪੁਲਿਸ ਨੇ ਫਿਰ ਤਫ਼ਤੀਸ਼ ਕੀਤੀ ਉਹ ਜਿਵੇਂ ਪਹਿਲਾਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕੀਤਾ ਸੀਗਾ ਕਿ ਆਇ ਇੱਕ ਸ਼ਰਾਰਤ ਪਰ ਇੱਕ ਟ੍ਰਾਈਕ ਸੀਗਾ ਇੱਕ ਇਨਸੀਡੈਂਟ ਜੋ ਕਿ ਇੱਕ ਇਨਾਦੀ ਜੋ ਗਰੁੱਪ ਸੀ ਇਹਨਾਂ ਦੀ ਆਪਣੀ ਪਰਸਨਲ ਰੰਜਿਸ਼ ਕਰਕੇ ਇੱਕ ਜੋ ਇਹਨਾਂ ਨੇ ਇੱਕ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ ਉਹਦੀ ਵਰਤੋਂ ਕਰਕੇ ਲੋਕਾਂ 'ਚ ਡਰ ਬਿਠਾਣ ਦੀ ਇੱਕ ਟਰਾਈ ਕੀਤਾ ਗਿਆ ਸੀਗਾ ਤਾਂ ਉਹਦੇ ਉੱਪਰ ਵੀ ਫਿਰ ਹੁਣ ਪੁਲਿਸ ਨੇ ਸੰਗਿਆਨ ਲੈਂਦੇ ਉਹਦੇ ਉੱਪਰ ਵੀ ਫਿਰ ਬਣਦੀ ਕਾਨੂੰਨੀ ਕਾਰਵਾਈ ਆਫਟਰ ਰਜਿਸਟ੍ਰੇਸ਼ਨ ਆਫ ਅਨ ਐਫਆਈਆ ਕਰੇਗੀ ਇਹਦੇ ਅੱਗੇ ਮੈਂ ਦੱਸਣਾ ਚਾਹੁੰਦੀ ਕਿ ਜੋ ਇਹ ਸਕਰੀਨ ਸ਼ਾਟ ਸੀਗਾ ਜੋ ਕਿਸੇ ਗੈਂਗਸਟਰ ਦਾ ਔਰ ਇੱਕ ਸੀਪਾ ਨਾ ਦਾ ਇੱਕ ਪਰਸਨ ਹੈਗਾ ਜੋ ਪਿੱਛੇ ਮੁਕਸਰ ਦਾ ਰਹਿਣ ਵਾਲਾ ਹੈਗਾ ਉਹਨੇ ਪਾਇਆ ਸੀਗਾ ਉਹਦਾ ਨਾਮ ਹੈਗਾ ਸੁਖਦੀਪ ਸਿੰਘ ਔਰ ਸੀਪਾ ਉਹਨੂੰ ਵੀ ਫਿਰ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਹੈਗਾ ਇਹਨਾਂ ਦੀ ਸਾਰੀ ਕੀ ਸਾਰੀ ਜੋ ਮਦਦ ਹੈ ਇੱਕ ਜਤਿੰਦਰ ਸਿੰਘ ਐਲ ایس ਟਿੱਡੀ ਜੋ ਯੂਐਸ ਦੇ ਵਿੱਚ ਬੈਠਾ ਹੈਗਾ ਆ ਸੀਪਾ ਵੀ ਬਾਹਰ ਹੀ ਬੈਠਾ ਹੈਗਾ ਤੇ ਆ ਜਤਿੰਦਰ ਔਰ ਸਟਡੀ ਉਹ ਇਹਨਾਂ ਦੀ ਮਦਦ ਕਰ ਰਿਹਾ ਸੀਗਾ ਤੇ ਜੋ ਵਜਾ ਰஞ்சிਸ਼ ਦੀਗੀ ਉਹ ਅ ਇਦਾਂ ਸੀਗਾ ਕਿ ਜੋ ਇਹ ਧਰਮਵੀਰ ਲਵ ਪ੍ਰੀਤ ਇਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਫਾਇਰਸ ਵੀ ਹੈ ਤਾਂ ਇਹਨਾਂ ਦਾ ਸਾਥੀ ਗੁਰਵਿੰਦਰ ਉਹਦਾ ਕੋਈ ਕ੍ਰਾਈਮ ਰੈਕੋਰਡ ਨਹੀਂ ਸੀਗਾ ਅ ਤੇ ਧਰਮਵੀਰ ਨੇ ਜੋ ਹਰਕਰਨ ਏਲੀਅਸ ਕਰਨ ਹੈ ਇਹਦੇ ਫਾਦਰ ਦੇ ਨਾਲ ਇਹਦੇ ਕੁਝ ਦਿਨ ਪਹਿਲਾਂ 20 25 ਦਿਨ ਪਹਿਲਾਂ ਕੋਈ ਖੂਨਦਾਨ ਕੈਂਪ ਵਿਖੇ ਲੜਾਈ ਝਗੜਾ ਹੋਇਆ ਸੀਗਾ ਤੇ ਇਸ ਗਰੁੱਪ ਨੇ ਹਰਕਰਨ ਦੇ ਫਾਦਰ ਨੂੰ ਕੁੱਟਿਆ ਸੀਗਾ ਤੇ ਉਸ ਚੀਜ਼ ਦਾ ਬਦਲਾ ਲੈਣ ਦੇ ਲਈ ਆ ਫਿਰਾਕ ਦੇ ਵਿੱਚ ਸੀਗਾ ਤੇ ਇਹਨੇ ਪਹਿਲਾਂ ਵੀ ਇੱਥੇ ਆ ਕੇ ਰੈਕੀ ਵਗੈਰਾ ਕੀਤੀ ਸੀਗੀ ਜਿਸ ਪਹਿਲਾਂ ਜਿਸ ਦਿਨ ਇਹ ਆਏ ਸੀਗੇ ਰੈਕੀ ਕਰਨ ਔਰ ਮੇਬੀ ਹੋ ਸਕਦਾ ਇਨਸੀਡੈਂਟ ਨੂੰ ਅੰਜਾਮ ਦੇਣ ਦੇ ਲਈ ਉਸ ਦਿਨ ਇਹ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਜੋ ਕਿ ਸੰਦੀਪ ਜਿਹਦਾ ਨਾਮ ਹੈਗਾ ਸਮਰਾਲਾ ਦਾ ਹੀ ਰਹਿਣ ਵਾਲਾ ਹੈਗਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹੈ ਉਹ ਇਹਨਾਂ ਦੇ ਨਾਲ ਆਇਆ ਸੀਗਾ ਤੇ ਉਹਨੂੰ ਵੀ ਐਫਆਈਆਰ ਦੇ ਵਿੱਚ ਨਾਮਿਨੇਟ ਕੀਤਾ ਗਿਆ ਹੈਗਾ ਤੇ ਇਹਦੇ ਸਾਥ-ਸاتھ ਇਹਨਾਂ ਦੇ ਕੁਝ ਹੋਰ ਸਾਥੀ ਹੈ ਇੱਕ ਰਵੀ ਰਾਜਗੜ ਜੋ ਕਿ ਇਹਥੇ ਦਾ ਇੱਕ ਕੈਟਾਗਰੀ ਇਹ ਕੈਟਾਗਰੀ ਬੀ ਗੈਂਗਸਟਰ ਹੈਗਾ ਉਹ ਅੱਜਕੱਲ ਜੇਲ ਭਟੇਂਡਾ ਜੇਲ ਦੇ ਵਿੱਚ ਸੀਗਾ ਤੇ ਉਹ ਵੀ ਇਹਨਾਂ ਦੀ ਕਾਫੀ ਮਦਦ ਕਰਦਾ ਹੈਗਾ ਤੇ ਉਹਨੂੰ ਵੀ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਸੀਗਾ ਤੇ ਅੱਗੇ ਵੀ ਜਿਹੜੇ-ਜਿਹੜੇ ਪਰਸਨ ਇਹਨਾਂ ਦੇ ਇਸ ਇਨਸੀਡੈਂਟ ਦੇ ਵਿੱਚ ਮਦਦ ਕੀਤੀ ਹੈ ਬੇਸ਼ੱਕ ਉਹ ਮੋਨਿਟਰੀਲੀ ਮਦਦ ਕੀਤੀ ਹੈ ਜਾਂ ਵੈਪਨ ਮੁਹੱਈਆ ਕਰਾਉਣ ਦੀ ਮਦਦ ਕੀਤੀ ਹੈ ਉਹ ਹਜੇ ਅਗੇ ਜਿਵੇਂ ਜਿਵੇਂ ਤਫਤੀਸ਼ ਵਾਧੀ ਹੈ ਤੇ ਉਹਨਾਂ ਨੂੰ ਵੀ ਅਗੇ ਕੇਸਿਸ ਨੋਮੀਨੇਟ ਕਰਕੇ ਲਿਆਦਾ ਜਾਏਗਾ ਬਟ ਇਸ ਪੂਰੀ ਅ ਅਰੈਸਟ ਦੇ ਨਾਲ ਅ ਜੋ ਖੰਨਾ ਦੀ ਪੁਲਿਸ ਹੈਗੀ ਇਹਨਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਜੋ ਮੇਨ ਸਾਰੇ ਕੇ ਸਾਰੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈਗਾ ਤੇ ਬਹੁਤ ਹੀ professionel ਇਨਵੈਸਟੀਗੇਸ਼ਨ ਜਿਹਨੂੰ ਕਹਿ ਸਕਦੇ ਕਿ ਟੈਕਨੀਕਲੀ ਸਾਰਾ ਕੁਝ ਟ੍ਰੇਸ ਕਰਕੇ ਉਦੋਂ ਬਾਅਦ ਇਹਨਾਂ ਨੂੰ ਇੱਕ ਪੋਜ਼ਿਟਿਵ ਡਾਇਰੈਕਸ਼ਨ ਤੱਕ ਇਸ ਕੇਸ ਨੂੰ ਲੈ ਕੇ ਆਈਏ ਮੈਂ ਕਿਹਾ ਦਵਿੰਦਰ ਜੀ ਨਾਲ ਕਨੈਕਸ਼ਨ ਕਿੱਦਾਂ ਜੁੜਿਆ ਇਹਨਾਂ ਜਿੱਥੇ ਆ ਕੇ ਲੋਕੇ ਸੀ ਆ ਉਹੀ ਮੈਂ ਜਿਵੇਂ ਕਹਿ ਰਿਹਾ ਕਿ ਜਤਿੰਦਰ ਟਿੱਡੀ ਜੋ ਹੈਗਾ ਉਹ ਇਹਨਾਂ ਦੀ ਕਾਫੀ ਮਦਦ ਕਰ ਰਿਹਾ ਸੀਗਾ ਉਹ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਜਿਨੇ ਇਨੀਸ਼ੀਅਲ ਸਾਡੀ ਪੁੱਛੀ ਕਿ ਸ਼ੇ ਉਦੇ हिसाब ਨਾਲ ਉਹਨੇ ਇਹਨਾਂ ਦਾ ਟਾਈਪ ਕਰਾਇਆ ਸੀਗਾ ਉਹਨੇ ਹੀ ਇਹਨਾਂ ਦੀ ਜੋ ਲੁਕਣ ਦੀ ਜਗ੍ਹਾ ਉਹ ਫਾਈਂਡ ਆਊਟ ਕਰਕੇ ਇਹਨਾਂ ਨੂੰ ਸਿਰਫ ਦੱਸਿਆ ਸੀ ਕਿ ਉੱਥੇ ਜਾ ਕੇ ਤੁਸੀਂ ਰੁਕ ਜਾਓ ਤੇ ਹੁਣ ਅੱਗੇ ਇਹਨਾਂ ਦੀ ਪੁੱਛਗਿੱਛ ਕਿਉਂਕਿ ਹਜੇ ਸਾਰੇ ਕੇ ਸਾਰੇ ਦੋਸ਼ੀ ਸਾਡੇ ਕੋਲ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਇਹਨਾਂ ਦੀ ਕੁਐਸਚਨਿੰਗ ਕਰਨੀ ਤੇ ਡੀਟੇਲ ਦੇ ਵਿੱਚ ਕਿਉਂਕਿ ਇਹਨਾਂ ਦੇ ਫੋਨਸ ਵੀ ਅ ਫੋਰੈਂਸਿਕ ਦੇ ਲਈ ਭੇਜੇ ਮੈਂ ਤੇ ਅੱਗੇ ਜਿਵੇਂ ਫੋਨ ਦਾ ਡੇਟਾ ਵੀ ਆਉਂਦਾ ਹੈ ਸਾਡੇ ਕੋਲ ਤੇ ਉਹਦੇ ਕਰਕੇ ਵੀ ਕਾਫੀ ਸਾਰੀ ਚੀਜ਼ ਕਲੀਅਰ ਹੋ ਜਾਏਗੀ ਹਜੇ ਤੱਕ ਜਿੰਨਾ ਇਹਨਾਂ ਨੇ ਦੱਸਿਆ ਹੈਗਾ ਜਤਿੰਦਰ ਟਿੱਡੀ ਨੇ ਨਾ ਦੀ ਲੋਕੰਚ ਤੇ ਪੈਸੇ ਵਗੈਰਾ ਪ੍ਰੋਵਾਈਡ ਕਰਨ ਦੀ ਜ਼ਿੰਮੇਵਾਰੀ ਕੀਤੀ ਸੀ ਇੰਪੋਰਟਡ ਜਿਹੜਾ ਵੈਪਨ ਦੱਸਿਆ ਹੈ ਜਿਹੜਾ ਕਰਨਾਲ ਤੋਂ ਕੋਈ ਕਿੱਥੋਂ ਲਿਆਂਦਾ ਸੀ ਕੁਝ ਲੱਗਿਆ ਉਹ ਉਹ ਵੀ ਪਤਾ ਕਰਨਾ ਹੈਗਾ ਅ ਗਲੌਕ ਹੈਗਾ ਆ ਆਸਟਰੀਨ ਬੇਡ ਵੈਪਨ ਹੁੰਦਾ ਹੈਗਾ ਤੇ ਉਹ ਉਸ ਦਿਨ ਇਹਨਾਂ ਨੇ ਮਤਲਬ ਜੋ ਕਿਉਕਿਸੀ ਫੋਰੈਂਸਿਕ ਵੀ ਮਤਲਬ ਤਫਤੀਸ਼ ਕਰਦੇ ਤੇ ਉਸ ਦਿਨ ਇਸ ਵੈਪਨ ਦੇ ਨਾਲ ਫਾਇਰਿੰਗ ਨਹੀਂ ਹੋਈ ਸੀਗੀ ਉਸ ਦਿਨ ਜੋ ਵਰਤੇ ਗਏ ਵੈਪਨ ਉਹ ਇੱਕ 30 ਬੋਰ ਦੀ ਪਿਸਤਲ ਤੇ ਇੱਕ 32 ਬੋਰ ਦਾ ਪਿਸਤਲ ਸੀਗਾ ਕੱਲ ਇੱਕ 32 ਬੋਰ ਦੀ ਰਿਕਵਰ ਹੋਈ ਹੈ ਹਜੇ ਉਹਦੀ ਟੈਸਟਿੰਗ ਤੈਸਰੀਪੋਰਟ ਆਣੀ ਬਾਕੀ ਹੈਗੀ ਤੇ ਇੱਕ ਤਾਂ 30 ਬੋਰ ਦਾ ਵੈਪਨ ਅਜੇ ਰਿਕਵਰ ਹੋਣਾ ਹੈ ਬਾਕੀ ਹੈਗਾ ਤੇ ਨਾਇਨ ਹੈ ਮੂਜ਼ਿੰਗ ਵਰਤੇ ਆਈ ਗਿਆ ਸੀਗਾ ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਬਾਦ ਦਤਵਾ ਦੇ ਨੇ ਕੋਈ ਸਬੂਤ ਨਸ਼ਟ ਕੀਤੇ ਨੇ ਜਾਂ ਮੋਬਾਈਲ ਜਾਂ ਬਾਈਕਸ ਵਗੈਰਾ ਉਹ ਦੇਖਣਾ ਹੈ ਕਿਉਂਕਿ ਹਜੇ ਬਾਈਕ ਰਿਕਵਰ ਨਹੀਂ ਹੋਈ ਹੈ ਤੇ ਬਾਈਕ ਵੀ ਦੇਖਣਾ ਹੈਗਾ ਤੇ ਫੋਨ ਦਾ ਵੀ ਕਿਉਂਕਿ ਹਜੇ ਅਸੀਂ ਫੋਰੈਂਸਿਕ ਦੇ ਲਈ ਭੇਜਿਆ ਹੀ ਹੋਇਆਗਾ ਤੇ ਜਿਵੇਂ ਰਿਪੋਰਟ ਆਂਦੀ ਤੇ ਪਤਾ ਲੱਗ ਜਾਏਗਾ ਕਿ ਇਨਾਂ ਨੇ ਕੁਝ ਮਿਟਾਉਣ ਦੀ ਕੋਸ਼ਿਸ਼ ਕੀਤੀ ਨਹੀਂ ਕੀਤੀ ਉਹ ਸਾਰਾ ਜਿਵੇਂ ਜਿਵੇਂ ਕਿਉਂਕਿ ਤਫਤੀਸ਼ ਕੇਸ ਦੀ ਹਜੇ ਇਨੀਸ਼ੀਅਲ ਸਟੇਜ ਦੇ ਵਿੱਚ ਹਜੇ ਤਾ ਜੋ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਗੇ ਤਫਤੀਸ਼ ਤਾ ਕਾਫੀ ਸਾਰੀ ਰਹਿੰਦੀ ਹੈ ਕਿ ਜਿਸ ਕੇਸ ਦੇ ਵਿੱਚ ਤਫਤੀਸ਼ ਜੋ ਹੋਏਗੀ ਤੇ ਸਾਰੇ ਕੀ ਸਾਰੀ ਚੀਜ਼ ਤੇ ਤਫਤੀਸ਼ ਦੇ ਵਿੱਚ ਤੁਹਾਨੂੰ ਮਤਲਬ ਕਲੀਅਰ ਹੋ ਜਾਈਗੇ। ਹੋਰ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ, ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸਿੰਘ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ